ਅੱਜ ਗੁਰਦੀਪ ਪੂਰੇ ਦਸ ਸਾਲਾਂ ਬਾਅਦ ਆਪਣੇ ਪਿੰਡ ਵਾਲੇ ਸਟੇਸ਼ਨ 'ਤੇ ਉਤਰਿਆ। ਸਟੇਸ਼ਨ ਦੇ ਬਾਹਰ ਛੋਟੀਆਂ-ਮੋਟੀਆਂ ਦੁਕਾਨਾਂ ਖੁੱਲ੍ਹੀਆਂ ਹੋਈਆਂ ਸਨ। ਬਾਹਰ ਨਿਕਲ ਕੇ ਉਸਨੇ ਰਿਕਸ਼ੇ ਵਾਲੇ ਨੂੰ ਆਵਾਜ਼ ਮਾਰੀ ਤੇ ਆਪਣੇ ਪਿੰਡ ਚੱਲਣ ਲਈ ਕਿਹਾ। ਰਿਕਸ਼ੇ ਵਾਲੇ ਨੇ ਛੇਤੀ ਨਾਲ ਰਿਕਸ਼ੇ ਦੀ ਸੀਟ ਨੂੰ ਸਾਫ਼ ਕੀਤਾ ਤੇ ਗੁਰਦੀਪ ਨੂੰ ਬਿਠਾ ਕੇ ਪਿੰਡ ਵੱਲ ਲੈ ਤੁਰਿਆ। ਰਸਤੇ ਵਿੱਚ ਰਿਕਸ਼ੇ ਵਾਲਾ ਕਹਿਣ ਲੱਗਿਆ, "ਪਿੰਡ ਵਿੱਚ ਕਿਸਦੇ ਘਰ ਜਾਣਾ ਪੁੱਤ?" ਗੁਰਦੀਪ ਨੇ ਰੁੱਖਾ ਜਿਹਾ ਜਵਾਬ ਦਿੱਤਾ, "ਤੈਨੂੰ ਇਸ ਤੋਂ ਕੀ ਮਤਲਬ, ਤੂੰ ਚੁੱਪਚਾਪ ਰਿਕਸ਼ਾ ਚਲਾ।" ਰਿਕਸ਼ੇ ਵਾਲੇ ਨੇ ਬੜੇ ਹੀ ਪਿਆਰ ਨਾਲ ਬੋਲਿਆ, "ਪੁੱਤ, ਤੂੰ ਤਾਂ ਬੁਰਾ ਮੰਨ ਗਿਆ। ਅਸਲ ਵਿੱਚ ਮੈਂ ਵੀ ਉਸੇ ਪਿੰਡ ਦਾ ਰਹਿਣ ਵਾਲਾ, ਇਸੇ ਲਈ ਮੈਂ ਤੈਨੂੰ ਪੁੱਛ ਰਿਹਾ ਸੀ ਕਿ ਤੂੰ ਕਿਹਨਾਂ ਦੇ ਘਰੇ ਜਾਣਾ।" ਇੰਨਾ ਕਹਿ ਕੇ ਰਿਕਸ਼ੇ ਵਾਲਾ ਚੁੱਪ ਕਰ ਗਿਆ। ਉਹ ਛੇਤੀ-ਛੇਤੀ ਰਿਕਸ਼ੇ ਨੂੰ ਅੱਗੇ ਵਧਾਉਣ ਲੱਗਿਆ। ਗੁਰਦੀਪ ਸੋਚਣ ਲੱਗਿਆ ਕਿ ਪਿੰਡ ਵਾਲਿਆਂ ਦੀ ਤਾਂ ਇਹੀ ਪ੍ਰੋਬਲਮ ਆ, ਉਹ ਦੂਜਿਆਂ ਦੇ ਮਾਮਲੇ ਵਿੱਚ ਬੋਲਣੋਂ ਨਹੀਂ ਹਟਦੇ। ਰਸਤੇ ਵਿੱਚ ਪਿੱਛੇ ਭੱਜਦੇ ਹੋਏ ਦਰੱਖਤ, ਇਮਾਰਤਾਂ ਉਸਨੂੰ ਬਚਪਨ ਦੀਆਂ ਯਾਦਾਂ ਦਿਵਾ ਰਹੀਆਂ ਸਨ। ਉਹ ਪੁਰਾਣਾ ਪਿੰਡ ਦਾ ਸਕੂਲ, ਪਿੰਡ ਦਾ ਖੂਹ, ਹਰੇ-ਭਰੇ ਖੇਤ, ਕਿੰਨੂਆਂ ਦਾ ਬਾਗ, ਸਭ ਕੁਝ ਪਿੱਛੇ ਛੁੱਟਦਾ ਜਾ ਰਿਹਾ ਸੀ ਅਤੇ ਗੁਰਦੀਪ ਬਚਪਨ ਦੀਆਂ ਯਾਦਾਂ ਵਿੱਚ ਡੁੱਬਦਾ ਚਲਾ ਜਾ ਰਿਹਾ ਸੀ। ਸ਼ਹਿਰ ਜਾਣ ਤੋਂ ਬਾਅਦ ਉੱਥੇ ਹੀ ਜੌਬ ਕਰਦੇ ਨੂੰ ਉਸਨੂੰ ਨੂਰ ਪਸੰਦ ਆ ਗਈ ਸੀ, ਜਦੋਂ ਕਿ ਨੂਰ ਨੂੰ ਤਾਂ ਪਿੰਡ ਬਿਲਕੁਲ ਵੀ ਪਸੰਦ ਨਹੀਂ ਸੀ। ਤਾਂ ਹੀ ਵਿਆਹ ਤੋਂ ਬਾਅਦ ਗੁਰਦੀਪ ਦਾ ਪਿੰਡ ਆਉਣਾ ਬਿਲਕੁਲ ਹੀ ਛੁੱਟ ਗਿਆ ਸੀ। ਮਾਂ-ਬਾਪ ਨੇ ਉਸਨੂੰ ਬਹੁਤ ਵਾਰੀ ਪਿੰਡ ਆਉਣ ਲਈ ਕਿਹਾ, ਪਰ ਉਹ ਹਰ ਵਾਰ ਕੋਈ ਨਾ ਕੋਈ ਬਹਾਨਾ ਲਗਾ ਕੇ ਗੱਲ ਨੂੰ ਟਾਲ ਦਿੰਦਾ ਸੀ। ਉਸਨੂੰ ਇਹ ਲੱਗਦਾ ਸੀ ਕਿ ਇਸੇ ਤਰ੍ਹਾਂ ਬਚਿਆ ਜਾ ਸਕਦਾ। ਹੁਣ ਤਾਂ ਉਹਦੇ ਦੋ ਮੁੰਡੇ ਵੀ ਹੋ ਗਏ ਸੀ। ਉਹਨਾਂ ਦੀ ਪੜ੍ਹਾਈ-ਲਿਖਾਈ ਵਿੱਚ ਹੀ ਰੁੱਝਿਆ ਰਹਿੰਦਾ ਸੀ। ਛੁੱਟੀਆਂ ਵਿੱਚ ਘਰਵਾਲੀ ਤੇ ਬੱਚਿਆਂ ਨਾਲ ਕਿਸੇ ਹਿੱਲ ਸਟੇਸ਼ਨ 'ਤੇ ਚਲੇ ਜਾਣ ਦਾ ਪ੍ਰੋਗਰਾਮ ਬਣਾ ਲੈਂਦਾ ਸੀ। ਕਦੇ-ਕਦੇ ਬੱਚਿਆਂ ਦੀ ਨਾਨੀ ਘਰ ਵੀ ਜਾਣਾ ਹੁੰਦਾ ਸੀ। ਇਸੇ ਚੱਕਰ ਵਿੱਚ ਗੁਰਦੀਪ ਤੋਂ ਪਿੰਡ ਨਾ ਆਇਆ ਜਾਂਦਾ। ਉਂਝ ਵੀ ਉਹਨੂੰ ਪਿੰਡ ਨਾਲ ਕੁਝ ਜ਼ਿਆਦਾ ਮੋਹ ਨਹੀਂ ਸੀਗਾ। ਪੁਰਾਣਾ ਮਿੱਟੀ ਦਾ ਘਰ ਉਸਨੂੰ ਪਿਛੜਿਆ ਹੋਇਆ ਪ੍ਰਤੀਤ ਹੁੰਦਾ। ਉਸਦਾ ਪਿੰਡ ਨਾਲ ਕੋਈ ਬਾਹਲਾ ਮੋਹ ਨਹੀਂ ਸੀ, ਪਰ ਪਿੰਡ ਦੇ ਖੇਤ, ਜਿਹਦੇ ਨਾਲ ਮਾਤਾ-ਪਿਤਾ ਦਾ ਖ਼ਰਚਾ ਆਰਾਮ ਨਾਲ ਨਿਕਲ ਜਾਂਦਾ ਸੀ। ਘੱਟੋ-ਘੱਟ ਉਹਨੂੰ ਇਹ ਟੈਨਸ਼ਨ ਤਾਂ ਨਹੀਂ ਸੀ ਕਿ ਉਹਨੇ ਆਪਣੇ ਮਾਂ-ਬਾਪ ਨੂੰ ਪੈਸੇ ਭੇਜਣੇ ਆ। ਉਸਨੂੰ ਤਾਂ ਸਿਰਫ਼ ਆਪਣਾ ਹੀ ਫ਼ਿਕਰ ਸੀ। ਮਾਂ-ਬਾਪ ਆਪਣਾ ਗੁਜ਼ਾਰਾ ਵਧੀਆ ਢੰਗ ਨਾਲ ਕਰ ਰਹੇ ਸੀ। ਉਹ ਨਿਸ਼ਚਿੰਤ ਹੋ ਕੇ ਸ਼ਹਿਰ ਵਿੱਚ ਰਹਿ ਰਿਹਾ ਸੀ। ਮਾਂ-ਬਾਪ ਤਾਂ ਵਿਚਾਰੇ ਮੁੰਡੇ ਦੇ ਵਿਛੋੜੇ ਵਿੱਚ ਪਲ-ਪਲ ਮਰ ਰਹੇ ਸੀ। ਇੱਕ ਵਾਰੀ ਉਹ ਬਿਨਾਂ ਦੱਸੇ ਹੀ ਗੁਰਦੀਪ ਨੂੰ ਸਰਪ੍ਰਾਈਜ਼ ਦੇਣ ਲਈ ਸ਼ਹਿਰ ਚਲੇ ਗਏ। ਉੱਥੇ ਗੁਰਦੀਪ ਤੇ ਉਸਦੀ ਪਤਨੀ ਨੂਰ ਨੇ ਉਹਨਾਂ ਨਾਲ ਇਹੋ ਜਿਹਾ ਰੁੱਖਾ ਵਿਵਹਾਰ ਕੀਤਾ ਕਿ ਉਹਨਾਂ ਨੂੰ ਇਹ ਲੱਗਣ ਲੱਗ ਗਿਆ ਕਿ ਲੋਕ ਤਾਂ ਬੱਸ ਇੱਥੇ ਅਣਜਾਏ ਮਹਿਮਾਨ ਨੇ। ਉਸੇ ਸ਼ਾਮ ਹੀ ਉਹ ਪਿੰਡ ਵਾਪਸ ਆ ਗਏ। ਉਸ ਦਿਨ ਤੋਂ ਬਾਅਦ ਗੁਰਦੀਪ ਦੀ ਮਾਂ ਜਗੀਰੋ ਨੇ ਕੰਨਾਂ ਨੂੰ ਹੱਥ ਲਾ ਲਏ ਕਿ ਕਦੇ ਵੀ ਆਪਣੇ ਮੁੰਡੇ ਕੋਲੇ ਸ਼ਹਿਰ ਨਹੀਂ ਜਾਊਗੀ। ਗੁਰਜੰਟ ਸਿੰਘ ਵੀ ਬਹੁਤ ਦੁਖੀ ਹੋਇਆ, ਜੋ ਕਿ ਗੁਰਦੀਪ ਦਾ ਪਿਓ ਸੀ। ਗੁਰਦੀਪ ਉਹਨਾਂ ਦਾ ਕੱਲਾ-ਕੱਲਾ ਪੁੱਤ ਸੀ। ਉਹ ਸੋਚਦੇ ਸੀ ਕਿ ਉਹ ਉਸਨੂੰ ਪੜ੍ਹਾ-ਲਿਖਾ ਕੇ ਚੰਗਾ ਕਾਰੋਬਾਰ 'ਤੇ ਲਗਾਉਣਗੇ, ਇਸੇ ਲਈ ਉਹਨੇ ਆਪਣੇ ਮੁੰਡੇ ਨੂੰ ਸ਼ਹਿਰ ਵਿੱਚ ਪੜ੍ਹਾਇਆ-ਲਿਖਾਇਆ ਸੀ। ਪਰ ਉਹਨਾਂ ਨੂੰ ਆਏਂ ਨਹੀਂ ਸੀ ਪਤਾ ਕਿ ਵੱਡਾ ਹੋਣ ਤੋਂ ਬਾਅਦ ਵੀ ਮੁੰਡਾ ਸ਼ਹਿਰ ਦਾ ਹੀ ਬਣ ਕੇ ਰਹਿ ਜਾਊਗਾ।
ਸ਼ਾਇਦ ਸ਼ਹਿਰ ਦੀਆਂ ਹਵਾਵਾਂ ਨੇ ਮੁੰਡੇ ਦੇ ਮਨ ਵਿੱਚ ਪਿੰਡ ਦੇ ਲਈ ਜ਼ਹਿਰ ਘੋਲ ਦਿੱਤਾ ਸੀ। ਤਾਂ ਹੀ ਤਾਂ ਉਹਨੂੰ ਪਿੰਡ ਆਉਣਾ ਚੰਗਾ ਨਹੀਂ ਸੀ ਲੱਗਦਾ। ਪਹਿਲਾਂ ਤਾਂ ਗੁਰਦੀਪ ਫ਼ੋਨ 'ਤੇ ਕਦੇ-ਕਦੇ ਗੱਲਬਾਤ ਕਰ ਲੈਂਦਾ ਸੀ, ਪਰ ਜਦੋਂ ਗੁਰਦੀਪ ਨੂੰ ਬਾਰ-ਬਾਰ ਪਿੰਡ ਆਉਣ ਲਈ ਕਹਿਣ ਲੱਗੇ ਤਾਂ ਗੁਰਦੀਪ ਨੇ ਫ਼ੋਨ ਚੱਕਣਾ ਹੀ ਬੰਦ ਕਰ ਦਿੱਤਾ ਤੇ ਹੌਲੀ-ਹੌਲੀ ਮਾਂ-ਬਾਪ ਤੇ ਗੁਰਦੀਪ ਵਿਚਕਾਰ ਗੱਲਬਾਤ ਖ਼ਤਮ ਜਿਹੀ ਹੋ ਗਈ ਸੀ। ਹੁਣ ਤਾਂ ਕਦੇ-ਕਦੇ ਬਹੁਤ ਜ਼ਿਆਦਾ ਬਿਮਾਰ ਹੋਣ 'ਤੇ ਜੰਗੀਰੋ ਆਪਣੇ ਮੁੰਡੇ ਨੂੰ ਫ਼ੋਨ ਲਾ ਲਿਆ ਕਰਦੀ ਸੀ। ਹੌਲੀ-ਹੌਲੀ ਇਵੇਂ ਕਰਦੇ ਦਸ ਸਾਲ ਗੁਜ਼ਰ ਗਏ। ਇਵੇਂ ਲੱਗਦਾ ਸੀ ਜਿਵੇਂ ਕੱਲ੍ਹ ਦੀ ਗੱਲ ਹੋਵੇ। ਪਰ ਸੋਚਣ 'ਤੇ ਮਾਤਾ-ਪਿਤਾ ਨੂੰ ਤਾਂ ਬਹੁਤ ਵੱਡਾ ਝਟਕਾ ਲੱਗਦਾ ਸੀ ਕਿ ਦਸ ਸਾਲਾਂ ਵਿੱਚ ਉਹਨਾਂ ਦੇ ਮੁੰਡੇ ਨੇ ਉਹਨਾਂ ਦੀ ਕੋਈ ਖ਼ਬਰ-ਸਾਰ ਨਹੀਂ ਲੈਤੀ। ਜੰਗੀਰੋ ਬਹੁਤ ਜ਼ਿਆਦਾ ਬਿਮਾਰ ਰਹਿਣ ਲੱਗ ਗਈ ਸੀ। ਮੰਜੇ ਤੋਂ ਉੱਠਣ ਦੇ ਲਾਇਕ ਵੀ ਨਹੀਂ ਸੀ। ਬਾਰ-ਬਾਰ ਗੁਰਦੀਪ ਨੂੰ ਯਾਦ ਕਰਦੀ ਰਹਿੰਦੀ, ਪਰ ਗੁਰਦੀਪ ਤਾਂ ਆਉਣ ਦਾ ਨਾਂ ਨਹੀਂ ਸੀ ਲੈਂਦਾ। ਇੱਕ ਵਾਰ ਗੁਰਜੰਟ ਸਿੰਘ ਦਾ ਦਿਲ ਵੀ ਡਾਵਾਂ-ਡੋਲ ਹੋ ਗਿਆ ਸੀ। ਉਸ ਨੂੰ ਲੱਗਣ ਲੱਗ ਗਿਆ ਸੀ ਕਿ ਉਸ ਦੀ ਪਤਨੀ ਨੂੰ ਕੁਝ ਹੋ ਨਾ ਜਾਵੇ। ਅਜਿਹੇ ਸਮੇਂ ਵਿੱਚ ਉਹਨੂੰ ਆਪਣੇ ਪੁੱਤ ਦਾ ਸਹਾਰੇ ਦੀ ਲੋੜ ਸੀ। ਉਹ ਕੰਬਦੇ ਹੱਥਾਂ ਨਾਲ ਆਪਣੇ ਮੁੰਡੇ ਦਾ ਨੰਬਰ ਮਿਲਾਉਂਦਾ। ਦੋ-ਚਾਰ ਘੰਟੀਆਂ ਵੱਜਣ ਤੋਂ ਬਾਅਦ ਗੁਰਦੀਪ ਫ਼ੋਨ ਚੱਕ ਲੈਂਦਾ। ਗੁਰਜੰਟ ਸਿੰਘ ਨੇ ਕੰਬਦੀ ਹੋਈ ਆਵਾਜ਼ ਵਿੱਚ ਆਪਣੇ ਪੁੱਤ ਨੂੰ ਕਿਹਾ ਕਿ ਪੁੱਤ, ਤੇਰੀ ਮਾਂ ਦੀ ਤਬੀਅਤ ਬਹੁਤ ਜ਼ਿਆਦਾ ਖ਼ਰਾਬ ਆ। ਉਹ ਤੈਨੂੰ ਮਿਲਣਾ ਚਾਹੁੰਦੀ ਆ। ਤੂੰ ਦੋ ਦਿਨਾਂ ਲਈ ਪਿੰਡ ਆ ਜਾ। ਪਤਾ ਨਹੀਂ, ਇਸ ਵਾਰ ਤਾਂ ਮੈਨੂੰ ਡਰ ਲੱਗਦਾ ਕਿ ਕਿਤੇ ਤੇਰੀ ਮਾਂ ਨੂੰ ਕੁਝ ਹੋ ਨਾ ਜਾਵੇ। ਮੈਂ ਇਕੱਲਾ ਸਾਰਾ ਕੁਝ ਕਿਵੇਂ ਸਾਂਭ ਲਊਂਗਾ। ਬੋਲਦੇ-ਬੋਲਦੇ ਉਹ ਫ਼ੋਨ 'ਤੇ ਰੋਣ ਲੱਗ ਗਿਆ। ਪਰ ਗੁਰਦੀਪ ਸਿੰਘ ਅੱਗੋਂ ਕਹਿਣ ਲੱਗਿਆ, ਪਾਪਾ, ਬੁਢਾਪੇ ਵਿੱਚ ਤਾਂ ਬਿਮਾਰੀ ਲੱਗਦੀ ਰਹਿੰਦੀ ਆ। ਇੰਨੀ ਛੇਤੀ ਮਾਂ ਨੂੰ ਕੁਝ ਨਹੀਂ ਹੋਣ ਵਾਲਾ। ਮੰਮੀ ਤਾਂ ਅਕਸਰ ਬਿਮਾਰ ਹੀ ਰਹਿੰਦੀ ਆ। ਤੁਸੀਂ ਐਵੇਂ ਨਾ ਫ਼ਿਕਰ ਕਰਿਆ ਕਰੋ। ਕਦੇ ਕੁਝ ਹੋਇਆ ਨਹੀਂ ਮੰਮੀ ਨੂੰ? ਕੁਝ ਨਹੀਂ ਹੋਊਗਾ, ਤੁਸੀਂ ਚਿੰਤਾ ਨਾ ਕਰੋ। ਮੈਨੂੰ ਵੀ ਪਰੇਸ਼ਾਨ ਕਰਨਾ ਛੱਡ ਦਿਓ। ਉਂਝ ਵੀ ਕੰਮ ਦੀ ਟੈਨਸ਼ਨ ਮੈਨੂੰ ਬਹੁਤ ਆ। ਇੱਥੇ ਸ਼ਹਿਰ ਵਿੱਚ ਰਹਿਣਾ ਇੰਨਾ ਆਸਾਨ ਨਹੀਂ। ਤੁਸੀਂ ਮੇਰੀ ਮਜਬੂਰੀ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਮੈਂ ਤਾਂ ਆਪ ਤੁਹਾਨੂੰ ਮਿਲਣ ਲਈ ਆਉਣਾ ਚਾਹੁੰਦਾ, ਪਰ ਹਾਲਾਤ ਸਾਥ ਨਹੀਂ ਦਿੰਦੇ। ਮੈਂ ਦੱਸ ਕਿਵੇਂ ਆਵਾਂ? ਇਹ ਸਭ ਕੁਝ ਸੁਣ ਕੇ ਗੁਰਜੰਟ ਸਿੰਘ ਇੱਕਦਮ ਹੈਰਾਨ ਰਹਿ ਗਿਆ। ਉਹ ਸੋਚਣ ਲੱਗ ਗਿਆ, ਜੇ ਅਸੀਂ ਮਰ ਜਾਵਾਂਗੇ, ਉਦੋਂ ਵੀ ਮੁੰਡੇ ਨੂੰ ਆਉਣ ਦੀ ਫੁਰਸਤ ਨਹੀਂ ਮਿਲੂਗੀ। ਉਸਨੇ ਅੱਗੇ ਕੁਝ ਨਾ ਕਿਹਾ। ਗੁਰਦੀਪ ਨੇ ਫ਼ੋਨ ਕੱਟ ਦਿੱਤਾ, ਕਿਉਂਕਿ ਗੁਰਜੰਟ ਸਿੰਘ ਚੁੱਪ ਕਰ ਗਿਆ ਸੀ। ਗੁਰਜੰਟ ਸਿੰਘ ਐਵੇਂ ਹੀ ਪਤਾ ਨਹੀਂ ਕਿੰਨੀ ਦੇਰ ਤੱਕ ਫ਼ੋਨ ਕੰਨ 'ਤੇ ਲਾ ਕੇ ਖੜ੍ਹਾ ਰਿਹਾ। ਉਸਨੂੰ ਐਂ ਲੱਗਦਾ ਸੀ ਕਿ ਗੁਰਦੀਪ ਕੁਝ ਕਹੂਗਾ, ਉਹ ਐਂ ਕਹੂਗਾ ਕਿ ਪਾਪਾ, ਤੁਸੀਂ ਫ਼ਿਕਰ ਨਾ ਕਰੋ, ਮੈਂ ਆ ਰਹਾਂ। ਪਰ ਫ਼ੋਨ ਤਾਂ ਕਦੋਂ ਦਾ ਕੱਟ ਚੁੱਕਿਆ ਸੀ। ਉਸੇ ਵਕਤ ਅੰਦਰੋਂ ਜੰਗੀਰੋ ਦੇ ਖੰਘਣ ਦੀ ਆਵਾਜ਼ ਆਈ। ਸੁਣ ਕੇ ਗੁਰਜੰਟ ਸਿੰਘ ਉਸ ਵੱਲ ਅੰਦਰ ਵੱਲ ਭੱਜਿਆ, ਪਰ ਉੱਥੇ ਪਹੁੰਚਦੇ ਉਹਨੂੰ ਐਂ ਲੱਗਿਆ ਜਿਵੇਂ ਉਹਦੀ ਘਰਵਾਲੀ ਦੇ ਸਾਹ ਉੱਖੜ ਰਹੇ ਹੋਣ। ਇਸ਼ਾਰੇ ਨਾਲ ਕੁਝ ਮੰਗ ਰਹੀ ਹੋਵੇ। ਗੁਰਜੰਟ ਸਿੰਘ ਪਾਣੀ ਲੈਣ ਲਈ ਦੌੜਿਆ। ਜਦੋਂ ਤੱਕ ਉਹ ਵਾਪਸ ਆਇਆ, ਉਦੋਂ ਤੱਕ ਸਭ ਕੁਝ ਥੰਮ ਚੁੱਕਿਆ ਸੀ। ਘਰਵਾਲੀ ਇਸ ਦੁਨੀਆ ਤੋਂ ਚਲੀ ਗਈ ਸੀ। ਉਸ ਦੇ ਹੱਥ ਵਿਚਲਾ ਪਾਣੀ ਦਾ ਗਲਾਸ ਛੁੱਟ ਕੇ ਜ਼ਮੀਨ 'ਤੇ ਡਿੱਗ ਪਿਆ। ਉਹ ਉੱਥੇ ਹੀ ਫ਼ਰਸ਼ 'ਤੇ ਬੈਠ ਕੇ ਜ਼ੋਰ-ਜ਼ੋਰ ਦੀ ਰੋਣ ਲੱਗਿਆ। ਰੋਣ ਦੀ ਆਵਾਜ਼ ਸੁਣ ਕੇ ਗੁਆਂਢੀ ਉਹਨਾਂ ਦੇ ਘਰੇ ਆ ਗਏ। ਉਹਨਾਂ ਨੇ ਗੁਰਜੰਟ ਸਿੰਘ ਨੂੰ ਸੰਭਾਲ ਲਿਆ।
ਉਹਨਾਂ ਨੇ ਫੋਨ ਚੱਕ ਕੇ ਗੁਰਦੀਪ ਨੂੰ ਸੁਨੇਹਾ ਲਾ ਦਿੱਤਾ, ਪਰ ਗੁਰਦੀਪ ਨੇ ਬਿਨਾਂ ਕੁਝ ਕਹੇ ਫੋਨ ਕੱਟ ਦਿੱਤਾ। ਉਸਨੇ ਇਹ ਵੀ ਨਾ ਕਿਹਾ ਕਿ ਮੈਂ ਸਵੇਰ ਤੱਕ ਆ ਜਾਊਂਗਾ। ਗੁਰਜੰਟ ਸਿੰਘ ਸਵੇਰ ਤੱਕ ਆਪਣੇ ਮੁੰਡੇ ਦੇ ਫੋਨ ਦਾ ਇੰਤਜ਼ਾਰ ਕਰਦਾ ਰਿਹਾ, ਪਰ ਨਾ ਤਾਂ ਉਹ ਆਪ ਆਇਆ, ਨਾ ਉਸਨੇ ਫੋਨ ਕੀਤਾ। ਉਸਨੇ ਤਾਂ ਆਪਣੇ ਮਨ ਨੂੰ ਪੱਥਰ ਬਣਾ ਲਿਆ ਸੀ। ਆਂਢ-ਗੁਆਂਢ ਨੇ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਕੀਤੀਆਂ। ਇਸੇ ਤਰ੍ਹਾਂ ਸਭ ਕੁਝ ਹੋ ਗਿਆ। ਭੋਗ ਤੋਂ ਬਾਅਦ ਉਹਨਾਂ ਨੇ ਕੁਝ ਸੋਚਦੇ ਹੋਏ ਗੁਰਦੀਪ ਨੂੰ ਫੋਨ ਕੀਤਾ। ਗੁਰਦੀਪ ਨੇ ਫੋਨ ਚੱਕਿਆ ਤੇ ਕਹਿਣ ਲੱਗਿਆ, "ਪਾਪਾ, ਮੈਨੂੰ ਮਾਫ਼ ਕਰ ਦਿਓ, ਮੈਂ ਆ ਨਹੀਂ ਸਕਿਆ, ਮੇਰੇ ਮੁੰਡੇ ਦੇ ਪੇਪਰ ਚੱਲੀ ਜਾਂਦੇ ਸੀ। ਨਾਲੇ ਨੂਰ ਦੀ ਤਬੀਅਤ ਵੀ ਬਹੁਤ ਜ਼ਿਆਦਾ ਖ਼ਰਾਬ ਸੀ। ਅਜਿਹੇ ਸਮੇਂ ਵਿੱਚ ਮੈਂ ਉਹਨਾਂ ਨੂੰ ਇਕੱਲੇ ਛੱਡ ਕੇ ਕਿਵੇਂ ਆ ਸਕਦਾ ਸੀ।" ਇਹ ਸੁਣ ਕੇ ਗੁਰਜੰਟ ਸਿੰਘ ਹੌਲੀ ਜਿਹੀ ਬੋਲਿਆ, "ਠੀਕ ਹੈ ਪੁੱਤ, ਜੋ ਤੂੰ ਕੀਤਾ ਸੋਚ ਸਮਝ ਕੇ ਹੀ ਕੀਤਾ ਹੋਣਾ, ਆਖਰ ਤੇਰਾ ਪਰਿਵਾਰ ਆ, ਤਾਂ ਹੀ ਤੂੰ ਫੈਸਲਾ ਲੈਤਾ।" ਗੁਰਦੀਪ ਨੇ ਥੋੜ੍ਹੀ ਜਿਹੀ ਰਾਹਤ ਮਹਿਸੂਸ ਕੀਤੀ, ਕਿਉਂਕਿ ਉਸਨੂੰ ਤਾਂ ਐਂ ਲੱਗਦਾ ਸੀ ਗੁਰਜੰਟ ਸਿੰਘ ਬਹੁਤ ਨਾਰਾਜ਼ ਹੋਵੇਗਾ। ਥੋੜ੍ਹੀ ਦੇਰ ਬਾਅਦ ਗੁਰਜੰਟ ਸਿੰਘ ਫਿਰ ਆਪ ਬੋਲਿਆ, "ਦੇਖ ਪੁੱਤ, ਮੇਰੀ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਤੇਰੀ ਮਾਤਾ ਚਲੀ ਗਈ, ਮੈਂ ਵੀ ਨਹੀਂ ਬਚਦਾ ਹੋਣਾ। ਮੈਂ ਚਾਹੁੰਨਾ ਕਿ ਤੂੰ ਆ ਕੇ ਪ੍ਰਾਪਰਟੀ ਦੇ ਕਾਗਜ਼ ਵਗੈਰਾ ਸਾਂਭ ਲਾ, ਆਪਣਾ ਹਿੱਸਾ ਰੱਖ ਲੈ ਪੁੱਤ, ਇਹ ਸਭ ਕੁਝ ਲੈ ਕੇ ਮੈਂ ਉੱਪਰ ਤਾਂ ਜਾਣ ਵਾਲਾ ਨਹੀਂ। ਇਸੇ ਲਈ ਮੈਂ ਚਾਹੁੰਨਾ ਕਿ ਮੇਰੇ ਮਰਨ ਤੋਂ ਪਹਿਲਾਂ-ਪਹਿਲਾਂ ਸਾਰਾ ਕੁਝ ਆਪਣੇ ਹੱਥੀਂ ਸਾਂਭ ਲਾ, ਪਤਾ ਨਹੀਂ ਕਦੋਂ ਮੇਰੀਆਂ ਅੱਖਾਂ ਮੀਚ ਜਾਣ।" ਇਹ ਸੁਣ ਕੇ ਗੁਰਦੀਪ ਨੂੰ ਲੱਗਿਆ ਕਿ ਪਿਤਾ ਜੀ ਠੀਕ ਕਹਿ ਰਹੇ ਨੇ, ਹੁਣ ਮੈਨੂੰ ਪ੍ਰਾਪਰਟੀ ਸਾਂਭ ਲੈਣੀ ਚਾਹੀਦੀ ਆ। ਤਾਂ ਕਰਕੇ ਅੱਜ ਗੁਰਦੀਪ ਪਿੰਡ ਪਹੁੰਚਿਆ। ਉਸਨੂੰ ਬੜੀ ਕਾਹਲ ਸੀ, ਛੇਤੀ ਤੋਂ ਛੇਤੀ ਪੇਪਰ ਦਾ ਕੰਮ ਨਿਬੇੜ ਕੇ ਉਹ ਉੱਥੋਂ ਜਾਣਾ ਚਾਹੁੰਦਾ ਸੀ, ਕਿਉਂਕਿ ਉਹਨੂੰ ਪਿੰਡ ਜ਼ਰਾ ਵੀ ਪਸੰਦ ਨਹੀਂ ਲੱਗਦਾ ਸੀ। ਘਰ ਪਹੁੰਚਦੇ-ਪਹੁੰਚਦੇ ਸੂਰਜ ਡੁੱਬ ਚੁੱਕਿਆ ਸੀ। ਹਨੇਰਾ ਵੀ ਕਾਫ਼ੀ ਹੱਦ ਤੱਕ ਹੋ ਗਿਆ ਸੀ। ਪਿੰਡ ਵਿੱਚ ਲਾਈਟ ਅਕਸਰ ਚਲੀ ਜਾਂਦੀ ਆ, ਹੁਣ ਵੀ ਪਿੰਡ ਵਿੱਚ ਲਾਈਟ ਹੈ ਨਹੀਂ ਸੀ। ਇੱਕ ਛੋਟੀ ਜਿਹੀ ਮੋਮਬੱਤੀ ਨੇ ਉਹਦੇ ਘਰ ਵਿੱਚ ਚਾਨਣ ਕਰਿਆ ਹੋਇਆ ਸੀ। ਘਰ ਦੇ ਅੱਗੇ ਪਹੁੰਚ ਕੇ ਉਹ ਰਿਕਸ਼ੇ ਤੋਂ ਉਤਰ ਜਾਂਦਾ ਤੇ ਰਿਕਸ਼ੇ ਵਾਲੇ ਨੂੰ ਪੈਸੇ ਦਿੰਦਾ। ਰਿਕਸ਼ੇ ਵਾਲਾ ਪੈਸਾ ਲੈ ਕੇ ਉੱਥੋਂ ਚਲਾ ਜਾਂਦਾ। ਘਰ ਦੇ ਬਾਹਰ ਜਾ ਕੇ ਦਰਵਾਜ਼ਾ ਖੜਕਾਉਣ ਲੱਗਿਆ। ਥੋੜ੍ਹੀ ਦੇਰ ਬਾਅਦ ਗੁਰਜੰਟ ਸਿੰਘ ਨੇ ਦਰਵਾਜ਼ਾ ਖੋਲ੍ਹਿਆ। ਹਨੇਰੇ ਵਿੱਚ ਆਪਣੇ ਮੁੰਡੇ ਨੂੰ ਉਹ ਪਹਿਚਾਣ ਹੀ ਨਹੀਂ ਸਕਿਆ। ਜਦੋਂ ਗੁਰਦੀਪ ਨੇ ਕਿਹਾ, "ਕਿਵੇਂ ਹੋ ਪਾਪਾ?" ਉਦੋਂ ਆਪਣੇ ਮੁੰਡੇ ਦੀ ਆਵਾਜ਼ ਸੁਣ ਕੇ ਉਸਨੇ ਉਸਨੂੰ ਪਹਿਚਾਣ ਲਿਆ। ਉਸੇ ਵਕਤ ਲਾਈਟ ਵੀ ਆ ਗਈ। ਇੰਨੇ ਸਾਲਾਂ ਬਾਅਦ ਆਪਣੇ ਮੁੰਡੇ ਨੂੰ ਸਾਹਮਣੇ ਖੜ੍ਹਾ ਦੇਖ ਕੇ ਗੁਰਜੰਟ ਸਿੰਘ ਉਸਨੂੰ ਦੇਖਦਾ ਰਹਿ ਗਿਆ। ਕਿੰਨਾ ਚਿਰ ਆਪਣੇ ਮੁੰਡੇ ਨੂੰ ਦੇਖਦਾ ਰਿਹਾ। ਗੁਰਦੀਪ ਕਹਿਣ ਲੱਗਿਆ, "ਪਾਪਾ ਜੀ, ਜੋ ਦੱਸਣਾ, ਜੋ ਪੇਪਰ ਦੇਣੇ ਆ, ਮੈਨੂੰ ਛੇਤੀ ਦਿਓ, ਮੈਂ ਕੱਲ੍ਹ ਸਵੇਰੇ ਨਿਕਲ ਜਾਵਾਂਗਾ, ਮੈਨੂੰ ਸ਼ਹਿਰ ਵਿੱਚ ਬਹੁਤ ਕੰਮ ਆ।" ਗੁਰਜੰਟ ਸਿੰਘ ਹੱਸਦੇ ਹੋਏ ਕਹਿਣ ਲੱਗਿਆ, "ਅੱਛਾ, ਤੈਨੂੰ ਤੇਰਾ ਹਿੱਸਾ ਦੇਣਾ, ਤੈਨੂੰ ਉਹੀ ਦੇਣ ਲਈ ਇੱਥੇ ਬੁਲਾਇਆ।" ਇੰਨਾ ਕਹਿ ਕੇ ਉਹਨੇ ਇੱਕ ਜ਼ੋਰ ਦੀ ਥੱਪੜ ਖਿੱਚ ਕੇ ਗੁਰਦੀਪ ਦੀ ਗੱਲ੍ਹ 'ਤੇ ਜੜ ਦਿੱਤਾ। ਅਚਾਨਕ ਇਸ ਥੱਪੜ ਨਾਲ ਗੁਰਦੀਪ ਸੁੰਨ ਹੋ ਗਿਆ। ਗੁਰਜੰਟ ਸਿੰਘ ਕਹਿਣ ਲੱਗਿਆ ਕਿ ਇਹ ਥੱਪੜ ਤੇਰੀ ਮਾਂ ਵੱਲੋਂ ਆ ਤੇ ਆਹ ਦੂਜਾ ਥੱਪੜ ਮੇਰੇ ਵੱਲੋਂ ਆ।
ਉਹ ਦੂਜਾ ਥੱਪੜ ਉਸਦੀ ਦੂਜੀ ਗੱਲ੍ਹ 'ਤੇ ਮਾਰਦਾ। ਗੁਰਦੀਪ ਸਿੰਘ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਗਈਆਂ। ਉਹ ਕਹਿਣ ਲੱਗਿਆ ਕਿ ਇਹ ਕੀ ਤੁਸੀਂ ਕਰ ਰਹੇ ਹੋ ਪਾਪਾ, ਤੁਹਾਡਾ ਦਿਮਾਗ ਤਾਂ ਠੀਕ ਹੈ, ਤੁਸੀਂ ਪਾਗਲ ਤਾਂ ਨਹੀਂ ਹੋ ਗਏ? ਇਸ ਤਰ੍ਹਾਂ ਚੀਕਣ ਦੀ ਆਵਾਜ਼ ਸੁਣ ਕੇ ਆਂਢ-ਗੁਆਂਢ ਦੇ ਲੋਕ ਵੀ ਵਿਹੜੇ ਵਿੱਚ ਇਕੱਠੇ ਹੋ ਗਏ। ਗੁਰਜੰਟ ਸਿੰਘ ਗੁੱਸੇ ਵਿੱਚ ਬੋਲਿਆ, ਇਹ ਤੇਰਾ ਹਿੱਸਾ, ਤੂੰ ਇਹੀ ਹਿੱਸੇ ਦਾ ਹੱਕਦਾਰ ਆਂ, ਬਸ ਤੂੰ ਥੱਪੜ ਦਾ ਹੀ ਹੱਕਦਾਰ ਆਂ। ਤੇਰੀ ਮਾਂ ਤਾਂ ਅੰਤਿਮ ਸਮੇਂ ਵਿੱਚ ਤੈਨੂੰ ਯਾਦ ਕਰਕੇ ਤੜਫ਼-ਤੜਫ਼ ਕੇ ਮਰ ਗਈ। ਮੇਰੀ ਦਿਲ ਦੀ ਇੱਛਾ ਇਹ ਸੀ ਕਿ ਮਰਨ ਤੋਂ ਪਹਿਲਾਂ ਮੈਂ ਤੇਰੇ ਦੋ ਥੱਪੜ ਲਾਵਾਂ। ਇਸੇ ਲਈ ਮੈਂ ਤੈਨੂੰ ਝੂਠ ਬੋਲ ਕੇ ਇੱਥੇ ਬੁਲਾਇਆ। ਸੁਣ, ਮੈਂ ਤੈਨੂੰ ਧੋਖੇ ਵਿੱਚ ਨਹੀਂ ਰੱਖਣਾ ਚਾਹੁੰਦਾ। ਤੈਨੂੰ ਮੇਰੀ ਜ਼ਮੀਨ ਜਾਇਦਾਦ ਵਿੱਚੋਂ ਕੁਝ ਨਹੀਂ ਮਿਲੂਗਾ। ਮੈਂ ਵਸੀਅਤ ਬਣਾ ਕੇ ਇੱਕ ਟਰੱਸਟ ਨੂੰ ਆਪਣੇ ਖੇਤ ਤੇ ਘਰ ਦਾਨ ਕਰ ਚੁੱਕਾਂ। ਮੇਰੇ ਮਰਨ ਤੋਂ ਬਾਅਦ ਕਿਸੇ ਦੀ ਝਾਕ ਨਾ ਰੱਖੀਂ, ਤੈਨੂੰ ਕੁਝ ਵੀ ਨਹੀਂ ਮਿਲਣਾ। ਮੈਂ ਚਾਹੁੰਦਾ ਤਾਂ ਸਾਰੀ ਵਸੀਅਤ ਕਰਾ ਕੇ ਚੁੱਪ ਕਰਕੇ ਇਸ ਦੁਨੀਆਂ ਤੋਂ ਜਾ ਸਕਦਾ ਸੀ, ਪਰ ਉੱਥੋਂ ਤੱਕ ਮੈਂ ਤੇਰਾ ਸਫ਼ੇਦ ਚਿਹਰਾ ਨਹੀਂ ਦੇਖ ਸਕਣਾ ਸੀ। ਅੱਜ ਮੈਨੂੰ ਸਕੂਨ ਮਿਲ ਗਿਆ। ਜੇ ਤੂੰ ਸਾਡੇ ਲਈ ਨਹੀਂ ਤਾਂ ਸਾਡੀ ਜ਼ਮੀਨ ਜਾਇਦਾਦ ਵੀ ਤੇਰੇ ਲਈ ਕੁਝ ਨਹੀਂ। ਤੂੰ ਆਪਣੇ ਪੁੱਤ ਹੋਣ ਦਾ ਕੋਈ ਫਰਜ਼ ਨਹੀਂ ਨਿਭਾਇਆ। ਹੁਣ ਨਿਕਲ ਜਾ ਇਸ ਘਰੋਂ, ਦਫ਼ਾ ਹੋ। ਤੈਨੂੰ ਸ਼ਹਿਰ ਜਾਣ ਲਈ ਜਲਦੀ ਸੀ ਨਾ, ਮੁੜ ਕਦੇ ਵਾਪਸ ਨਾ ਆਈਂ। ਮੈਨੂੰ ਆਪਣੀ ਸ਼ਕਲ ਦਿਖਾਉਣ ਦੀ ਕੋਸ਼ਿਸ਼ ਨਾ ਕਰੀਂ। ਇਹ ਕਹਿ ਕੇ ਗੁਰਦੀਪ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਤੇ ਘਰ ਦਾ ਦਰਵਾਜ਼ਾ ਅੰਦਰੋਂ ਬੰਦ ਕਰਕੇ ਜ਼ਮੀਨ 'ਤੇ ਬੈਠ ਕੇ ਉੱਚੀ-ਉੱਚੀ ਰੋਣ ਲੱਗ ਪਿਆ। ਆਂਢ-ਗੁਆਂਢ ਦੇ ਲੋਕਾਂ ਨੇ ਗੁਰਜੰਟ ਸਿੰਘ ਨੂੰ ਸੰਭਾਲ ਲਿਆ। ਉੱਧਰ ਗੁਰਦੀਪ ਹੱਕਾ-ਬੱਕਾ ਰਹਿ ਗਿਆ, ਪਾਪਾ ਨੇ ਇਹ ਕੀ ਕਰ ਦਿੱਤਾ? ਪਰ ਉਸਨੇ ਜਦੋਂ ਮਾਂ-ਬਾਪ ਬਾਰੇ ਨਹੀਂ ਸੋਚਿਆ ਤਾਂ ਗੁਰਜੰਟ ਸਿੰਘ ਨੂੰ ਵੀ ਇਹ ਕਠੋਰ ਫੈਸਲਾ ਲੈਣਾ ਪਿਆ। ਤੁਹਾਨੂੰ ਕੀ ਲੱਗਦਾ, ਗੁਰਜੰਟ ਸਿੰਘ ਨੇ ਇਹ ਫੈਸਲਾ ਲੈ ਕੇ ਸਹੀ ਕੀਤਾ ਜਾਂ ਗਲਤ? ਮੈਨੂੰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਜੇ ਕਹਾਣੀ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।